ਨਹੀਂ ਕਹਿੰਦੇ ਅੱਜ ਆਪ ਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ ਤੇ ਸੰਨ 'ਚ ਨਹਿਰਾਂ ਆਉਂਦੀਆਂ, ਨਹਿਰਾਂ ਤੇ ਘਰ ਆ। ਆਹ ਮੁੰਡੇ ਦੇ ਚਾਰ ਜਾਨਵਰ ਸੇਲ ਆ, ਨਰਮ ਜਿਹਾ ਮੁੰਡਾ। ਦੋ ਤਾਜ਼ੀਆਂ ਸੂਈਆਂ ਵਹਿੜਾਂ, ਦੋ ਗੱਭਣਾਂ ਤਿਆਰ। ਹੋ ਸਕਦਾ ਕੋਈ ਕੱਲ ਨੂੰ ਸੂਪੇ, ਪਰਸੋਂ ਸੂਪੇ। ਆਹ ਵਹਿੜ ਵੇਖੋ ਕਿੰਨੀ ਚੰਗੀ ਰਾਜੀ, ਕੱਦ ਪੂਰਾ ਵੱਡਾ, ਦੋ ਨੰਬਰ ਵੀ ਪੂਰੀ ਚੰਗੀ ਆ। ਪਹਿਲੀਆਂ ਜੋੜਾ ਤਾਜ਼ੀਆਂ ਸੂਈਆਂ, ਜੇ ਕਿਸੇ ਨੇ ਸੂਈਆਂ ਸਵਾਈਆਂ ਲੈਣੀਆਂ ਆ ਪਈਆਂ ਬੱਠਲਾਂ 'ਚ ਜੇਰ ਦੋਵਾਂ ਦੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ। ਚੜੈਕ ਤੇ ਘੋਲਗੇ ਦੇ ਵਿਚਾਲੇ ਨਹਿਰਾਂ ਦੇ ਬਾਈ ਆਪਣਾ ਘਰ।
ਚੱਲ ਬਾਈ ਇਧਰੋਂ।
ਬਾਈ ਦੂਜੇ ਸੂਏ ਵਹਿੜ ਸੂਈ ਆ, ਇਹਨੂੰ ਸੂਈ ਨੂੰ 3 ਘੰਟੇ ਹੋ ਗਿਆ, ਜੇਰ ਪੈ ਗਈ ਆ, ਉਹ ਪਰਲੇ ਬੱਠਲ ਵਾਲੀ ਇਹਦੀ ਹੈ। ਮਗਰ ਵੱਛਾ। ਕੋਈ ਆਪਾਂ ਜੇ ਆਪਾਂ ਨਹੀਂ ਚੂੰਦੇ ਤਾਂ ਆਪਣਾ ਨਹੀਂ ਹੀ ਕਿਹਾ ਹੁੰਦਾ ਇਹਦਾ, ਮੰਨ ਕੇ ਚੱਲੋ ਵੀ 2.75 ਕਿਲੋ ਦੁੱਧ ਕੱਢਿਆ ਵਾ ਵੱਛੇ ਨੂੰ ਪਿਆ ਕੇ।
2.75 ਕਿਲੋ।
2.75 ਕਿਲੋ। ਥਣਾਂ ਥੁਣਾ ਦੀ, ਜੇਰ ਦੀ ਠੰਡੀ ਸੀ ਦੀ ਆਪਣੀ ਬਾਈ ਫੁੱਲ ਗਰੰਟੀ।
ਕਿੰਨਾ ਕੁ ਪਿਆ ਜੂ?
ਬਾਈ ਉਹਨਾਂ ਨੇ ਕਿਹਾ ਵੀ 16 ਕਿਲੋ ਦੁੱਧ ਚੋਇਆ ਵਾ, 16 ਕੁ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾ ਲੈਣ।
ਕੱਢ ਬਾਹਰ ਨੂੰ। ਦੋਸਤੋ ਦੂਜਾ ਸੂਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈ ਗਈ ਆ। ਦੋ ਵਹਿੜਾਂ ਸੂਈਆਂ, ਦੋਵਾਂ ਦੀ ਜੇਰ ਬੱਠਲਾਂ 'ਚ ਪਈ ਆ। ਚਲੋ ਇੰਨੀ ਕੁ ਤਾਂ ਵਿਖਾਉਣੀ ਚਾਹੀਦੀ ਹੈ, ਕਿਉਂਕਿ ਜਿਹਨੇ ਪੈਸੇ ਲਾਉਣੇ ਅਗਲੇ ਦੀ ਤਸੱਲੀ ਹੋਣੀ ਚਾਹੀਦੀ ਆ, ਕਿਉਂਕਿ ਜੇ ਜੇਰ ਸਹੀ ਪ੍ਰੋਪਰ ਪਈ ਹੋਵੇ ਫੇਰ ਹੀ ਪਸ਼ੂ ਦੁੱਧ ਦਿੰਦਾ। ਜੇਰ ਕੰਪਲੀਟ ਪੈ ਗਈ ਆ ਜਮਾਂ। 16 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਕੱਦ 'ਚ ਵੱਡੀ ਆ, 16 ਕਿਲੋ ਮੰਨ ਕੇ ਹੀ ਸੌਦਾ ਕਰ ਲਿਓ। 2.75 ਕਿਲੋ ਹਵਾਨੇ 'ਚੋਂ ਬੌਲੀ ਕੱਢੀ ਆ, ਕੁਛ ਬੱਚੇ ਨੂੰ ਪਿਆ ਤਾ, ਸੀਲ ਸਾਊ ਪੂਰੀ ਆ, ਕ੍ਰੋਸ ਜਿਹਾ ਅੰਗ ਹੈ, ਬੰਨ ਵੀ ਥੋੜੀ ਜੀ ਹੈਗੀ ਆ, ਧੁੰਨ ਵੀ ਥੋੜਾ ਜਿਹਾ ਹੈਗਾ, ਸੂਲ ਵੀ ਮੋਟੀ ਆ, ਮਤਲਬ ਕ੍ਰੋਸ ਅੰਗ ਆ।
ਠੰਡੀ ਆ ਬਾਈ ਲੈ।
ਗਰਮੀ ਗੁਰਮੀ ਭੋਰਾ ਨਹੀਂ ਬਣਾਉਣੀ। ਚਾਰ ਜਾਨਵਰ, ਚਾਰੇ ਜਾਨਵਰ ਗਰਮੀ ਰਹਿਤ, ਵੱਡੇ ਵੱਡੇ ਕੰਨ ਆ ਤੇ ਫੈਟ ਫੂਡ ਵਧੀਆ ਆਊਗੀ ਤੇ ਗਰਮੀਓ ਗਰਮੀ ਕਰਮਾਂ ਵਾਲੀਆਂ ਵਧੀਆ ਦੁੱਧ ਪਿਆ ਜਾਣਗੀਆਂ। ਚਾਰ ਵਹਿੜਾਂ, ਚਾਰੇ ਵਹਿੜਾਂ ਹੀ ਗਰਮੀ ਰਹਿਤ, ਮੱਝਾਂ ਵਰਗਾ ਦੁੱਧ।
ਬਾਈ ਆਹ ਦੋਨੇ ਵੈੜਾਂ ਇੱਕੋ ਬੰਦੇ ਤੋਂ ਲਈਆਂ। ਬੰਦਾ ਢਿੱਲਾ ਮਿੱਸਾ ਹੋ ਗਿਆ, ਸੰਭਾਈ ਨਹੀਂ ਹੋਈ, ਉਹਨੇ ਬੰਦੇ ਨੇ ਆਪ ਹੀ ਦੱਸਤਾ।
ਅੱਛਾ
ਕਹਿੰਦਾ ਪਿਛਲੇ ਸੂਏ ਦਾ ਵਹਿੜਾਂ ਐ ਪੂਰੀਆਂ ਨਿੱਗਰ ਸੀ, ਦੁੱਧ ਵੀ ਇਹ ਜ਼ਿਆਦੇ ਸੀਗਾ, ਮੈਂ ਤੈਨੂੰ ਜਾਣ ਕੇ ਕਹਿੰਦਾ ਘੱਟ ਗਿਆ, ਵੀ ਐਤਕੀ ਵਜਨ ਵੇਖ ਕੇ ਤੈਨੂੰ ਉਨਾ ਦੁੱਧ ਕਹਿੰਦਾ ਮੈਂ ਘੱਟ ਗਿਆ।
ਅੱਛਾ, ਕਿੰਨੇ ਦੀ?
ਬਾਈ ਮੁੱਲ ਨਹੀਂ ਕਰਨਾ, ਕਿਉਂਕਿ ਭੈਣ ਭਰਾਵਾਂ ਦੇ ਆਪਣਾ ਮਾਰਕੀਟ ਹੀ ਉਹ ਚੀਜ਼ ਤੇ ਚੱਲ ਪਈ ਹਨਾ, ਵੀ ਉਹ ਵੀਡੀਓ ਤੇ ਲੈਣ ਦੇਣੀ ਕਹਿੰਦਾ। 100 ਰੁਪਿਆ ਛੋੜ ਆ ਬਾਈ, 46.5 ਦੀ ਵਹਿੜ ਦੇ ਦਾਂ।
46,500 ਦੀ ਜਮਾਂ ਲੋਟ ਹੀ ਭਾ, ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਕੋਈ ਜੇਰ ਚੱਕਣ ਦੀ ਟੈਨਸ਼ਨ। ਆਏ ਨਹੀਂਗਾ ਕਿ 12 ਵਜੇ ਉੱਠ ਉੱਠ ਵੇਖਣਾ ਪਊ ਰਾਤ ਨੂੰ, ਹੋਰ ਨਾ ਕਿਤੇ ਸੂਪੇ, ਹੋਰ ਨਾ ਕਿਤੇ ਜੇਰ ਖਾ ਜੇ। ਇਹ ਸੂਈ ਸਵਾਈ ਵੀ ਹੈਗੀ ਆ, ਇਹਦੀ ਜੇਰ ਵੀ ਪਈ ਪਿਵਾਈ ਆ। 46,500 ਦੀ। 3-4 ਦਿਨ ਬੌਲਾ ਬਣਾ ਕੇ ਖਾਇਓ, ਬਾਅਦ ਚ ਦੁੱਧ ਪੀਓ। 2 ਨੰਬਰ ਤੇ ਆ ਜਾ।
ਇਹ ਮਾਲਕਾਂ ਨੇ ਬਾਈ ਦੂਜੇ ਸੂਏ ਕਿਹਾ, ਹੋ ਸਕਦਾ ਤੀਜੇ ਹੋਏ। ਆਪਾਂ ਤਾਂ ਦੂਜਾ ਮੰਨ ਕੇ ਲਈ, ਭੈਣ ਭਰਾ ਬਣਾ ਕੋਈ ਤੀਜਾ ਮੰਨ ਲਓ।
ਠੀਕ ਹੈ।
ਠੀਕ ਆ, ਉਹਨਾਂ ਨੇ ਦੱਸਣ ਮੁਤਾਬਕ ਵੀ ਸੂਆ ਇਹਦਾ ਦੂਜਾ, ਪਰ ਬਾਈ ਮੈਨੂੰ ਵੇਖ ਕੇ ਤੀਜਾ ਲੱਗਦੀ ਸੀ, ਆਪਾਂ ਤਾਂ ਕਹਿ ਤਾ।
ਠੀਕ ਹੈ।
ਇਹਦਾ ਦੁੱਧ ਵੀ ਬਾਈ ਉਹਨਾਂ ਨੇ ਕਿਹਾ ਵੀ 17 ਕਿਲੋ ਹੀ ਚੋਇਆ, 17 ਕ ਮੰਨ ਕੇ ਆਪਾਂ ਲਈ ਆ। ਭੈਣ ਭਰਾ ਦੀ ਸਮਝ ਨਾਲ ਲੈਣ, ਥਣਾਂ ਦੀ ਠੰਡੀ ਸੀਲ ਦੀ ਔਰ ਨੀਚੇ ਰੇਦੀ ਪਈ ਆ ਬੱਠਲ 'ਚ ਬਾਈ, ਜਮਾ ਓਕੇ ਵੱਛਾ ਹੀ ਇਹਦੇ ਮਗਰ।
ਚਲੋ ਜੀ, ਕੱਢੋ ਬਾਹਰ ਨੂੰ। ਵੱਛਾ ਹੀ ਇਹਦੇ ਮਗਰ ਹੈ। ਦੋ ਵਹਿੜਾਂ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੇ ਆਹ। ਤਾਜੀਆਂ ਸੂਈਆਂ, ਤਾਈਓ ਮੈਲਾ ਮੂਲਾ ਜਿਹਾ ਵੀ ਲੱਗਿਆ ਦੋਵਾਂ ਵਹਿੜਾਂ ਤੇ, ਤੇ ਉਹ ਪਾਸੇ ਜੇ ਗਿੱਲੇ ਜੇ ਵੀ ਆ ਕਿਉਂਕਿ ਸੂ ਕੇ ਹਟੀਆਂ। ਆਹ ਵਹਿੜਾਂ ਹਜੇ ਗੱਭਣਾਂ, ਇਹ ਚਮਕਦੀਆਂ ਸ਼ੀਸ਼ੇ ਵਾਂਗੂ। ਆਹ ਵਹਿੜਾਂ ਸੂ ਕੇ ਹਟੀਆਂ, ਤੁਹਾਨੂੰ ਮੈਲਾ ਮੂਲਾ ਵੀ ਉਵੇਂ ਦਿਸਦਾ ਹੋਣਾ। ਇੱਕ ਤਾਜੀਆਂ ਸੂਈਆਂ ਤਾਂ ਬਾਈ ਨੇ ਨਵਾਈਆਂ ਨਹੀਂ, ਹੁਣ ਇਦੂੰ ਬਾਅਦ ਚ ਨਵਾ ਦੂਗਾ ਕਿਉਂਕਿ ਹੈਂ
ਜੇਰਾ ਹੁਣੇ ਪਈਆਂ ਬਾਈ ਤਾਂ ਹੀ ਨਵਾਈ, ਜੇਰਾ ਹੁਣੇ ਪੈ ਕੇ ਹਟ ਗਿਆ ਤਾਂ ਨਵਾਈਆਂ ਨੀ।
ਠੀਕ ਹੈ, ਕਿਉਂਕਿ ਹਰੇਕ ਨੂੰ ਹੁੰਦਾ ਹੀ ਆ।
ਇਹਦਾ ਬੱਚੇ ਦਾ
ਜੇਰਾਂ ਜੂਰਾਂ ਪੈ ਗਈਆਂ, ਹੁਣ ਬਾਈ ਕਹਿੰਦਾ ਨਵਾ ਦਿਆਂਗੇ। ਜਦੋਂ ਨੂੰ ਤੁਸੀਂ ਲੈਣ ਆਉਣਾ ਵਹਿੜਾਂ ਨੂੰ, ਉਦੋਂ ਨੂੰ ਬਾਈ ਨਵਾ ਨਵੂ ਕੇ ਟੱਲੀ ਬਣਾ ਦੂਗਾ, ਜਮਾਂ ਕੰਮ ਫਿਨਿਸ਼ ਕਰ ਦੂ ਜਮਾਂ। ਕੱਦ ਵੱਡਾ, ਮੋਟਾ ਮੋਟਾ ਥਣ, ਜਿਵੇਂ ਚਾਰੇ ਥਣ ਘੜ ਕੇ ਮਿਣ ਕੇ ਲਾਏ ਹੁੰਦੇ ਆ ਨਾ, ਚਾਰੇ ਥਣ ਇੱਕੋ ਜਿਹੇ ਆ, ਸੇਮ ਹੀ ਗੈਪ 'ਚ ਲੱਗੇ ਆ।
ਧਾਰਾਂ ਮਾਰਨ ਨੂੰ ਭਲਾ ਬਾਈ ਬੱਚਾ ਛੱਡ ਕੇ ਹੁਣੇ ਮਾਰ ਦਿੰਦੇ ਆ। ਠੰਡੀ ਸੀਲ ਤਾਂ ਇੰਨੀਆਂ ਨਿਆਣਾ ਵੀ ਨਾ ਪਾਵੇ ਕੋਈ।
ਅੱਛਾ,
ਹਾਂ, ਸੂਆ ਬਿਨਾਂ ਨਿਆਣੇ ਦਾ ਆਪਾਂ ਦੁੱਧ ਕੱਢਿਆ ਜਿਹੜਾ ਕੱਢਿਆ 2.75 ਕਿਲੋ ਹੀ ਇਹਦਾ ਕੱਢਿਆ।
2.75 ਕਿਲੋ ਹੀ ਪਰਲੀ ਦਾ ਕੱਢਿਆ, 2.75 ਕਿਲੋ ਹੀ ਇਹਦਾ ਕੱਢਿਆ। ਦੋਵਾਂ ਦੇ ਕੋਈ ਨਿਆਣਾ ਨਹੀਂ ਪਾਇਆ, ਬਿਨਾਂ ਨਿਆਣੇ ਤੋਂ ਚਵਾਈ ਕੀਤੀ ਆ। ਬਾਕੀ ਇਹਦਾ ਸੂਈਆਂ ਸਵਾਈਆਂ ਕਿਹੜਾ ਗੱਭਣਾਂ, ਆ ਜਿਓ ਤਸੱਲੀ ਕਰ ਲਿਓ। ਕਿੰਨੇ ਦੀ?
ਇਹਦੀ ਜਮਾਂ ਜੈਸ ਨੂੰ ਬਾਈ 100 ਰੁਪਿਆ ਛੋੜ ਹੀ ਆ, ਕੋਈ ਭੰਨ ਤੋੜ ਨਹੀਂ, ਭੰਨ ਤੋੜ ਕਰਨੀ ਆ ਤਾਂ ਆਪਾਂ 55 ਮੁੱਲ ਆ, 49,000 ਦੀ ਵੈੜ ਦੇ ਦਾਂਗੇ
ਲਓ ਜੀ, 49,000 ਦੀ। ਕੱਦ ਪੂਰਾ ਵੱਡਾ, ਹਾਈਟ ਵੀ ਬਹੁਤ ਆ, ਲੈਂਥ ਵੀ ਪੂਰੀ ਆ। 49,000 ਦੀ, 17 ਕਿਲੋ ਦੁੱਧ ਦਿੱਤਾ, 17 ਹੀ ਮੰਨ ਕੇ ਸੌਦਾ ਕਰ ਲਿਓ। ਕੋਈ ਜੁੜਮੇ ਜੇ ਥਾਂ ਨਹੀਂ, ਗੈਪ 'ਚ ਨਿਖੜਮੇ ਕੱਲੇ ਕੱਲੇ ਲੱਗੇ ਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਪੂਰੀਆਂ ਚੰਗੀਆਂ ਵਹਿੜਾਂ। 3 ਨੰਬਰ ਤੇ ਆ ਜਾ ਬੈਠਿਆ।
ਬਾਈ। ਕਾਲੇ ਰੰਗ ਦੀ ਜਰਸੀ ਕ੍ਰੋਸ ਵੈੜ ਆ, ਮਾਲਕਾਂ ਨੇ ਪਿਛਲੇ ਸੂਏ ਦਾ 19 ਕਿਲੋ ਦੁੱਧ ਦੱਸਿਆ, 18 19 ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ ਬਾਈ।
ਸਮਾਂ
ਸਮਾਂ ਲਊਗੀ ਬਾਈ 4 ਤੋਂ 5 ਦਿਨ ਹਜੇ। ਠੰਡੀ ਸੀਲ ਦੀ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੰਡੀ ਸੀਲ ਦੀ, ਥਣਾਂ ਦੀ, ਚਾਰਾਂ ਵਹਿੜਾਂ ਦੀ ਬਾਈ ਦੀ ਗਾਰੰਟੀ ਹੋਊ। ਤੁਹਾਡੇ ਘਰੇ ਵਹਿੜ ਕੋਈ ਜਾਂਦੀ ਭਾਰ ਕੱਢ ਜੇ, ਉਹਦੀ ਵੀ ਬਾਈ ਕਹਿੰਦਾ ਗਾਰੰਟੀ ਹੋਊ, ਜਿਹੜੀ ਗੱਲ ਕਰਨ ਵਾਲੀ ਆ। ਕੱਦ ਕੁੱਦ ਇਹਦਾ ਵੀ ਵੇਖ ਲਓ, 19 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 18 19 ਮੰਨ ਕੇ ਸੌਦਾ ਕਰ ਲਿਓ ਕੋਈ ਵੀ। ਵਲ ਢਿੱਲਾਂ ਬਾਕੀ ਆ, ਬਾਕੀ ਇੰਨੀ ਕੁ ਵਲ ਢਿੱਲਾਂ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਸੀਲ ਸਾਊ ਪੂਰੀ ਆ, ਵੇਖੋ। ਠੀਕ ਹੈ, ਸੀਲ ਸਾਊ ਪੂਰੀ ਆ। ਇਹ ਤਾਰ ਡਰਾਈਵਰ ਨੇ ਲਿਆਂਦੀਆਂ ਇਹ ਗੱਡੀ ਤੇ, ਯੂਪੀ ਕਾਨਪੁਰ ਨੂੰ ਜਿਹੜਾ ਚੱਲਦਾ, ਹੁਣ ਉਹ ਇੱਧਰ ਆਇਆ ਵਾ।
ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਰੱਖੜੀਆਂ ਲੁੱਖੜੀਆਂ ਦੀਆਂ ਬਣਾਈਆਂ ਵਾ, ਮੋਟੇ ਮੋਟੇ ਥਣ। ਬਾਕੀ ਹੁਣ ਤਿਉਹਾਰ ਆ, ਰੱਖੜੀ ਦਾ ਆ ਗਿਆ। ਇਹਦਾ ਮੁੱਲ ਜਾਇਜ਼ ਆ
ਬਾਈ, ਜਮਾ ਜੈਸ ਨੂੰ ਮੁੱਲ ਕਰਨ ਨੂੰ 62 ਕਰਾ ਲੇ ਕੋਈ, 63 ਕਰਾ ਲੇ, 57 ਚੋਂ 100 ਹੀ ਛੱਡਣਾ ਬਾਈ।
ਜਾਇਜ਼। ਮੁੱਲ 62 63 ਜਿੰਨਾ ਮਰਜ਼ੀ ਕਰਾ ਲਓ, ਮੈਂ ਕਿਹਾ ਜਾਇਜ਼, ਉਹਦੀ ਮਾਰੀ 5-6 ਹਜ਼ਾਰ ਸੱਟ ਥੱਲੇ 57,000 ਦੀ ਦੇ ਦੇਣੀ ਆ। ਐਵੇਂ ਹੁਣ ਇਹਦਾ 62 ਕਰ ਲਏ ਜਾਂ 60 ਕਰ ਲਏ, ਭਕਾਈ ਕਰੀ ਜਾਊਂਗੇ, ਉਹਦਾ ਕੀ ਫਾਇਦਾ। 57,000 ਦੀ ਲੈ ਜਾਓ, ਵਿੱਚੋਂ ਛੋੜ ਹੋਣੀ ਕੱਲੀ। ਆਹ ਲਾਸਟ ਤੇ ਆ, ਆਹ ਵੈੜ ਬਹੁਤ ਚੰਗੀ ਆ
ਬਾਈ। ਬੰਦੇ ਨੇ ਸਪੈਸ਼ਲ ਇਹ ਵੀ ਆਪਾਂ ਨੂੰ ਉਹੀ ਗੱਲ ਆ ਵੀ ਫੋਨ ਲਾ ਕੇ ਵੈੜ ਦਿੱਤੀ ਆ, ਠੀਕ ਆ। 21 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ।
4 ਨੰਬਰ ਬਾਰੇ ਦੱਸ
ਬਾਈ। ਰੀਨਾ ਦੂਜਾ ਸੂਆ ਵੈੜ ਸੂੰਦੀ ਆ, 21 ਕਿਲੋ ਦੁੱਧ ਦੀ ਗਾਰੰਟੀ ਦੀ ਆਈ ਵੀ ਆ ਵੈੜ ਬਾਈ। ਉਹਨਾਂ ਨੇ ਕਿਹਾ ਵੀ ਅਸੀਂ 23 ਕਿਲੋ ਦੁੱਧ ਚੋਇਆ, 21 ਕਿਲੋ ਇਹਦਾ ਗਾਰੰਟੀ ਦੇ ਦੀ, ਠੀਕ ਆ। ਵਜਨ ਵਾਲੀ ਆ, ਸਾਰੀਆਂ ਤੋਂ ਵੱਡੀ ਆ ਬਾਈ। ਭੈਣ ਭਰਾ ਦੀ ਸਮਝ ਨਾਲ ਲੈਣ ਵੀ ਕਿੰਨਾ ਚੋ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ।
ਸਮਾਂ।
ਦਿਨ ਪਏ ਆ ਤੇ ਬਾਈ ਪੂਰੇ ਅੱਜ ਨੈਟ 6, ਕਈ ਵਾਰ ਗਰਮੀ ਨੇ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ, ਵੱਧ ਵੀ ਲੈ ਸਕਦੀ ਆ ਉਹ।
ਅੱਜ ਦੀ ਵੀਡੀਓ ਦੇ ਵਿੱਚ 4 ਵਹਿੜਾਂ ਆ, ਦੁਬਾਰਾ ਵੀ ਕੈਮਰਾ ਮਾਰ ਦੇਣਾ, ਚਾਰੇ ਪੂਰੀਆਂ ਵੱਡੀਆਂ ਵਹਿੜਾਂ। ਇਹਨਾਂ ਦੇ ਵਿੱਚੋਂ ਹਿਮਾਚਲ ਵਾਲੀ ਜਰਸੀ ਜਿੱਡੀ, ਗੋਡੇ ਕੇ ਜਿੱਡੀ, ਪਹਾੜੀ ਵਹਿੜ ਜਿੱਡੀ ਕੋਈ ਵੀ ਨਹੀਂ, ਤੇ ਸਾਰਿਆਂ ਨਾਲੋਂ ਵੱਡੀ ਆ ਲਾਸਟ ਹੈ। ਪਹਿਲੀਆਂ ਤਿੰਨਾਂ ਨਾਲੋਂ ਵੀ ਕੋਈ 2 ਉਂਗਲਾਂ 4 ਉਂਗਲਾਂ ਵੱਡੀ ਹੈ, ਕੱਦ 'ਚ ਵੀ ਵੱਡੀ ਹੈ ਤੇ ਲੰਮੀ ਵੀ ਵੱਧ ਹੈ ਤੇ ਰਾਜੀ ਵੀ ਬਹੁਤ ਹੈ। ਦੁੱਧ ਦਿੱਤਾ 23 ਲੀਟਰ ਬਾਈ ਕਹਿੰਦਾ, ਜਿਹਤੋਂ ਲਈ ਅਗਲੇ ਨੇ 21 ਕਿਲੋ ਦੀ ਤਾਂ ਗਾਰੰਟੀ ਤੇ ਦੇਤੀ। 23 ਉਹ ਕਹਿੰਦੇ ਚੋਇਆ, ਤੂੰ 21 ਦੀ ਗਾਰੰਟੀ ਤੇ ਲੈ ਕੇ ਜਾ ਸਾਡੇ ਕੋਲੋਂ। ਦਿਨ 5-6 ਪਏ ਆ,
ਢਿੱਲਾਂ ਢੁੱਲਾਂ ਬਹੁਤ ਆ ਬਾਈ, ਵੇਲੇ ਇਹਦੇ ਆਪਾਂ ਖਿੱਚ ਕੇ ਵਿਖਾ ਦਿੰਦੇ।
ਹਾਂ ਵਜਨ ਵੁਜਨ ਵੀ ਬਹੁਤ ਹੈ। ਬਾਕੀ ਤੁਸੀਂ ਵੇਖੀ ਜਾਂਦੇ ਆ ਸਕਰੀਨ ਤੇ, ਕੋਈ ਵਾਧੂ ਫੋਟ ਨਹੀਂ, ਛਾਂਗ ਨਹੀਂ, ਗੈਪ ਚ ਨਿਖੜਵੇਂ ਹੱਥ ਦੀ ਚਵਾਈ ਵਾਲੇ ਥਣ ਲੱਗੇ ਆ। ਵਲ ਢਿੱਲਾਂ ਬਹੁਤ ਪਈਆਂ, ਜਿੰਨਾ ਲੇਵਾ ਤਿਆਰ ਕੀਤਾ ਇੰਨਾ ਹੀ ਹਜੇ ਹੋਰ ਕਰ ਜਾਣਾ, ਕਿਉਂਕਿ ਝੋਲ ਝੂਲ ਬਹੁਤ ਪਈ ਆ। ਤੇ ਐਵੇਂ ਕੋਈ ਅਮਰੀਕਨ ਨਾ ਮੰਨਿਓ, ਇਹ ਵੀ ਕ੍ਰਾਸ ਆ, ਸਾਹੀਵਾਲ ਵਾਲੀ ਮੋਟੀ ਸੂਲ ਆ, ਤੁਸੀਂ ਵੇਖ ਹੀ ਰਹੇ ਆ। ਇਹਦੇ ਵੀ ਥੋੜਾ ਜਿਹਾ ਬੰਨ ਜਿਹਾ ਹੈਗਾ, ਥੋੜਾ ਜਿਹਾ ਧੁੰਨ ਜਿਹਾ ਵੀ ਹੈਗਾ। ਫੈਟ ਫੂਡ ਵਧੀਆ ਆ, ਫੁੱਟ ਵਾਂਗੂ ਲੇਵਾ ਵੱਧ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਕਨ ਵਾਂਗੂ ਲੇਵਾ ਤਿਆਰ ਕਰਕੇ ਸੂਣਾ ਜਦੋਂ ਤਿਆਰ ਹੋ ਗਈ।
ਥਣ ਵੀ ਬਹੁਤ ਸੋਹਣਾ ਗੁਲਾਬੀ ਬਾਈ।
ਹਾਂ ਥਣ ਵੇਖੋ ਕਿੰਨਾ ਚੰਗਾ। ਕਿੰਨੇ ਦੀ
ਬਾਈ ਮੁੱਲ ਨਹੀਂ ਕਰਨਾ ਇਹਦਾ ਵੀ, ਆਪਣਾ ਉਹੀ ਆ 65,500 ਦੀ ਵੈੜ ਹੋਣੀ ਆ, ਛੋੜ ਕਰਾਉਣੀ ਆ 100 ਰੁਪਿਆ ਹੋਊਗੀ, ਜੇ ਮਾਨਤਾਨ ਕਰਾਉਣਾ ਤੇ 70 ਜੋ ਕਰਾਂਗੇ।
ਮਾਨਤਾਨ ਕਰਾਉਣਾ ਤਾਂ 70 ਚੋਂ, ਜੇ ਛੋੜ ਕਰਾਉਣੀ ਆ 65,500 ਚੋਂ 100 ਦਾ ਨੋਟ ਛੱਡਣਾ। ਦੁੱਧ 21 ਕਿਲੋ ਦੀ ਗਾਰੰਟੀ ਆ, ਨਾਲੇ ਦੁੱਧ ਵੀ ਫੈਟ ਵਾਲਾ ਹੋਊਗਾ, ਨਜ਼ਾਰੇ ਦੇ ਦੂ। 20-21 ਕਿਲੋ ਦੁੱਧ ਵਾਲੀ ਮੱਝ ਲੈਣੇ ਪਤਾ ਹੀ ਆ ਕਿੱਥੇ ਆਉਂਦੀ ਆ। ਫੋਨ ਨੰਬਰ ਸਕਰੀਨ ਤੇ ਆ। ਅੱਜ ਦੀ ਵੀਡੀਓ ਦੇ ਵਿੱਚ 4 ਵਹਿੜਾਂ, ਚਾਰਾਂ ਵਹਿੜਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਚਾਰੇ ਵਹਿੜਾਂ ਪੂਰੀਆਂ ਚੰਗੀਆਂ, ਚਾਰੇ ਗਰਮੀ ਰਹਿਤ ਆ। ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ, ਇੱਥੇ ਵੀਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।